ਤਾਂ ਮੁੱਖ ਮੰਤਰੀ bhagwantmann ਨੇ ਪਹਿਲਾਂ ਤਾਂ ਇਹ ਗੱਲ ਕਹੀ ਹੈ ਕਿ ਇਹ ਪਿਛਲੀਆਂ ਸਰਕਾਰਾਂ ਵੇਲੇ ਦਾ, ਜਿੱਦਾਂ ਉਹਨਾਂ ਦਾ ਸਟਾਈਲ ਹੈ, ਕਹਿੰਦੇ ਇਹ ਕੱਚ ਸੱਚ ਜਿਹਾ ਪਿਛਲੀਆਂ ਸਰਕਾਰਾਂ ਵੇਲੇ ਦਾ ਕੀਤਾ ਵਾ ਕੰਮ ਹੈ। ਉਹਨਾਂ ਨੂੰ ਕਹਿੰਦੇ ਇਹ ਸੀ ਵੀ ਅਸੀਂ ਕਿਹੜਾ ਵਾਪਸ ਆਉਣਾ ਇੱਕ ਵਾਰੀ। ਪਰ ਦੂਜੇ ਪਾਸੇ ਜੇ ਆਪਾਂ ਦੇਖੀਏ, ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ, ਉਹ ਵੀ ਹੈ ਕਿ ਮੁਲਾਜ਼ਮਾਂ ਦੇ ਖਿਲਾਫ ਕਾਰਵਾਈ ਵੀ ਸ਼ੁਰੂ ਹੋ ਗਈ ਹੈ। ਜਲੰਧਰ ਜਿਹੜਾ ਹੈਗਾ ਡਿਪੂ ਦਾ ਆਪਣੇ ਕੋਲੇ ਵੀ ਪੱਤਰ ਹੈਗਾ, ਜਿਹਦੇ ਚੋਂ ਕਿਹਾ ਗਿਆ ਕਿ ਇੱਕ ਉਹਨਾਂ ਦੀ ਯੂਨੀਅਨ ਦਾ ਪ੍ਰਧਾਨ ਆ, ਉਹਨੂੰ ਕਿਹਾ ਗਿਆ ਕਿ ਤੂੰ ਕਿਉਂਕਿ ਗੈਰ ਕਾਨੂੰਨੀ ਹੜਤਾਲ 'ਚ ਹਿੱਸਾ ਲਿਆ, ਤੇਰੀਆਂ ਸੇਵਾਵਾਂ ਫੌਰੀ ਤੌਰ ਤੇ ਖਤਮ ਕੀਤੀਆਂ ਜਾ ਰਹੀਆਂ, ਤੇ ਨਾਲ ਹੀ ਕਿਹਾ ਕਿ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਵੀ ਕਰਨੀ ਪਏਗੀ। ਜਿਨ੍ਹਾਂ ਨੇ ਗੱਲਬਾਤ ਕਰਨ ਜਾਣੀ ਹੈ, ਜੇ ਆਪਾਂ ਉਹਨਾਂ ਦੀਆਂ ਸੇਵਾਵਾਂ ਹੀ ਖਤਮ ਕਰਤੀਆਂ ਤਾਂ ਫਿਰ ਗੱਲਬਾਤ ਕੌਣ ਕਰੇਗਾ? ਇਸ ਤਰ੍ਹਾਂ ਦਾ ਸਥਿਤੀ।
ਕਿ ਚੰਨੀ ਸਾਹਿਬ ਨੇ ਸਿੱਧੇ ਤਰੀਕੇ ਦੇ ਨਾਲ ਹਾਈ ਕਮਾਂਡ ਨੂੰ ਕਹਿ ਦਿੱਤਾ, ਕਹਿੰਦੇ ਕਿ ਪੰਜਾਬ congress 'ਚ ਮੇਰੇ ਵੱਲੋਂ ਕੋਈ ਧੜਾ ਨਹੀਂ ਬਣਾਇਆ ਗਿਆ, ਨਾ ਮੇਰਾ ਕੋਈ ਧੜਾ ਹੈ, ਮੈਂ ਸਿਰਫ ਤੇ ਸਿਰਫ congress ਦਾ ਇੱਕ ਲੀਡਰ ਹਾਂ।
ਪੰਜਾਬ ਦੇ ਵਿੱਚ ਜਿਹੜਾ ਕਿਹਾ ਜਾਂਦਾ ਕਿ ਪੰਜਾਬ 'ਚ congress 'ਚ ਵੱਡੀ ਫੁੱਟ ਹੈਗੀ ਹੈ, ਉਹ ਫੁੱਟ ਦਾ ਜਿਹੜਾ ਸੁਨੇਹਾ ਉਸ ਨੂੰ ਉਹਨਾਂ ਨੇ ਖੰਡਿਤ ਕਰਨ ਲਈ ਜਾਂ ਭੁਲੇਖੇ ਦੂਰ ਕਰਨ ਦੇ ਲਈ ਇਹ ਮੀਡੀਆ 'ਚ ਵੀ ਜਾਰੀ ਕੀਤਾ ਕਿ ਪੰਜਾਬ congress ਇਕੱਠੀ ਆ।
ਜੀ।
ਹੁਣ ਤਿਆਰੀਆਂ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਪਹਿਲਾਂ ਕਿਵੇਂ ਇੱਕ ਮਜ਼ਬੂਤ ਜਿਹੜੀ ਲੀਡਰਸ਼ਿਪ ਇਕੱਠੇ ਹੋ ਕੇ ਜਿਹੜਾ ਤੁਰਨ ਦਾ ਇੱਕ ਸੁਨੇਹਾ ਦਿੱਤਾ ਜਾ ਸਕਦਾ ਹੈ। ਜੀ,
akalidal ਦੇ ਜਿਹੜੇ ਉਮੀਦਵਾਰ ਉੱਥੋਂ ਲੜੇ, ਉਹਨਾਂ ਦੀ ਬੇਟੀ ਹੈ ਕੰਚਨ, ਤਾਂ ਉਹਨਾਂ ਦੇ ਉੱਪਰ ਪਰਚੇ ਦਰਜ ਕੀਤੇ ਗਏ, ਉਹ ਪੇਸ਼ ਵੀ ਹੋਏ, ਪਰ ਉਹਨਾਂ ਦੀ ਉਸ ਦੌਰਾਨ ਗ੍ਰਿਫਤਾਰੀ ਹੋਈ।
akalidal ਕਹਿ ਰਿਹਾ ਕਿ ਦੇਖੋ, ਇਸ ਤਰੀਕੇ ਨਾਲ ਜੇ ਤੁਸੀਂ ਆਪਣੇ ਵਿਰੋਧੀਆਂ ਦੇ ਪਰਚੇ ਬਣਾਓਗੇ, ਉਹਨਾਂ ਤੇ ਕਾਰਵਾਈ ਕਰੋਗੇ, ਤਾਂ ਇਸ ਤਰ੍ਹਾਂ ਅਸੀਂ ਦਬਣ ਵਾਲੇ ਨਹੀਂ।
ਹੂੰ
akalidal ਨੇ ਵੀ ਆਪਣੇ ਤੌਰ ਤੇ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ। ਸਰਕਾਰ ਤੇ akalidal ਆਹਮਣੋ ਸਾਹਮਣੇ ਖੜੇ ਨਜ਼ਰ ਆ ਰਹੇ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਗੱਲਬਾਤ ਹੈ ਜਿਹੜੀ ਅੱਜ ਕਰਾਂਗੇ ਕਿ ਪੰਜਾਬ ਰੋਡਵੇਜ਼ ਦੇ ਮੁਲਾਜ਼ਮਾਂ ਦੇ ਵੱਲੋਂ ਅੱਜ ਦੂਸਰੇ ਦਿਨ ਵੀ ਚੱਕਾ ਜਾਮ ਰੱਖਿਆ ਗਿਆ, ਪਰ ਇਸ ਦੌਰਾਨ ਵੱਡੀ ਕਾਰਵਾਈ ਸਰਕਾਰ ਦੇ ਵੱਲੋਂ ਉਹਨਾਂ ਤੇ ਕਰ ਦਿੱਤੀ ਗਈ ਹੈ, ਪਰ ਨਾਲ ਨਾਲ ਗੱਲਬਾਤ ਦਾ ਸੱਦਾ ਜਿਹੜਾ ਉਹ ਵੀ ਮੁੱਖ ਮੰਤਰੀ ਉਹਨਾਂ ਨੇ ਦੇ ਦਿੱਤਾ ਹੈ। ਸੋ ਇਸ ਤੋਂ ਇਲਾਵਾ ਗੱਲ ਕਰੀਏ ਤਾਂ ਕੁਰਾਲੀ ਦੇ ਬੱਸ ਸਟੈਂਡ ਤੇ ਅੱਜ ਸਵੇਰੇ ਤੜਕੇ ਸਾਢੇ ਤਿੰਨ ਵਜੇ ਮੁੱਖ ਮੰਤਰੀ ਮਾਨ ਨੇ ਜਿਹੜੇ ਉਹ ਚੈਕਿੰਗ ਲਈ ਪਹੁੰਚ ਗਏ, ਜਿਸ ਤੋਂ ਬਾਅਦ ਹਫੜਾ ਤਫੜੀ ਹੈ ਜਿਹੜੀ ਉਹ ਉੱਥੇ ਮਚ ਗਈ। ਇਸ ਤੋਂ ਇਲਾਵਾ ਮੁੱਖ ਮੰਤਰੀ ਮਾਨ ਹੋਣਾ ਦੇ ਵੱਲੋਂ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ 'ਚ ਕੁਝ ਅਹਿਮ ਐਲਾਨ ਨੇ ਜਿਹੜੇ ਉਹ ਕੀਤੇ ਗਏ ਨੇ। ਗੱਲਬਾਤ ਇਹਨਾਂ ਸਾਰੇ ਵਿਸ਼ਿਆਂ ਤੇ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਤੁਹਾਡਾ ਵੀ ਧੰਨਵਾਦ, ਮਿਹਰਬਾਨੀ। ਦਰਸ਼ਕਾਂ ਨੂੰ ਬੜੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ।
ਜੀ
ਲਓ ਸਵਾਲ ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ।
ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਜ਼ਿਕਰ ਕਰਦੇ ਹਾਂ ਕਰਮਚਾਰੀਆਂ ਦਾ, ਮੁਲਾਜ਼ਮਾਂ ਦਾ, ਜਿਹੜੇ ਕਿ ਪੰਜਾਬ ਰੋਡਵੇਜ਼ ਦੇ ਵਿੱਚ ਨੇ। ਕੱਲ ਵੱਡੇ ਪੱਧਰ ਦੇ ਉੱਪਰ ਰੋਸ ਪ੍ਰਦਰਸ਼ਨ ਉਹਨਾਂ ਵੱਲੋਂ ਕੀਤੇ ਗਏ, ਜਿਹੜੇ ਕਿ ਅੱਜ ਵੀ ਉਹਨਾਂ ਦੇ ਵੱਲੋਂ ਹੜਤਾਲ ਕੰਟੀਨਿਊ ਕੀਤੀ ਗਈ ਹੈ, ਲਗਾਤਾਰ ਰੱਖੀ ਗਈ ਹੈ। ਅਜਿਹੇ ਦੇ ਵਿੱਚ ਇੱਕ ਨੋਟਿਸ ਹੈ ਜਿਹੜਾ ਉਹ ਪੰਜਾਬ ਸਰਕਾਰ ਕੱਢਦੀ ਹੈ, ਜਿਹਦੇ ਵਿੱਚ ਇਹ ਕਹਿ ਦਿੱਤਾ ਜਾਂਦਾ ਹੈ ਕਿ ਤੁਸੀਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਇਹ ਹੜਤਾਲ ਕੀਤੀ ਹੈ, ਇਸ ਲਈ ਜਿਹੜੇ ਗੈਰ ਕਾਨੂੰਨੀ ਪ੍ਰਦਰਸ਼ਨ ਕਰਨ ਦੇ ਤਹਿਤ ਤੁਹਾਨੂੰ ਮੁਅੱਤਲ ਕੀਤਾ ਜਾਂਦਾ ਸੇਵਾਵਾਂ ਤੋਂ। ਤੇ ਨਾਲ ਨਾਲ ਦੂਜੇ ਪਾਸੇ ਇਹ ਵੀ ਕਹਿ ਦਿੱਤਾ ਕਿ ਜਿਹੜਾ ਸਰਕਾਰ ਨੂੰ ਦੋ ਦਿਨਾਂ 'ਚ ਨੁਕਸਾਨ ਹੋਇਆ ਉਹਦਾ ਜੁਰਮਾਨਾ ਵੀ ਭਰ ਦਿਓ, ਪਰ ਨਾਲ ਨਾਲ ਰਜ਼ਾਮੰਦੀ ਵੀ ਦੇਤੀ। ਮੁੱਖ ਮੰਤਰੀ ਸਾਹਿਬ ਕਹਿੰਦੇ ਆ ਜਾਓ, ਮੈਨੂੰ ਮਿਲੋ, ਮੀਟਿੰਗ ਕਰੋ, ਗੱਲਬਾਤ ਕਰਦੇ ਆਂ। ਕਿਵੇਂ ਦੇਖਦੇ ਹੋ?
ਬਿਲਕੁਲ ਅਹਿਮ ਸਵਾਲ ਹੈ ਤਾਂ ਇਸ ਕਰਕੇ ਕਿਉਂਕਿ ਪੰਜਾਬ ਦਾ ਅਹਿਮ ਮੁੱਦਾ ਆਪਾਂ ਦੇਖਦੇ ਹਾਂ ਕਿ ਪਿਛਲੇ ਦੋ ਦਿਨਾਂ ਤੋਂ ਪੰਜਾਬ ਦੇ ਜਿਹੜੇ ਪੀਆਰਟੀਸੀ ਕਰਮਚਾਰੀ ਹੈਗੇ ਆ ਅੰਦੋਲਨ ਦੇ ਰਾਹ ਤੇ ਹੈ।
ਹੂੰ
ਮੰਗਾਂ ਉਹਨਾਂ ਦੀ ਵੱਡੀ ਗੱਲ ਤੇ ਹੈ ਕਿ ਕੱਚੇ ਮੁਲਾਜ਼ਮ ਕਹਿੰਦੇ ਆ ਕਿ ਸਾਨੂੰ ਪੱਕੇ ਕਰਿਆ ਜਾਵੇ। ਦੂਸਰਾ ਇਹ ਹੈ ਕਹਿੰਦੇ ਪ੍ਰਾਈਵੇਟ ਜਿਹੜਾ ਟਰਾਂਸਪੋਰਟਰ ਹੈਗੇ ਆ ਉਹਨੂੰ ਵੱਡੀ ਗਿਣਤੀ 'ਚ ਕੰਸੈਸ਼ਨ ਰਿਆਇਤਾਂ ਦਿੱਤੀਆਂ ਜਾ ਰਹੀਆਂ। ਉਹ ਕਹਿੰਦੇ ਸਰਕਾਰੀ ਜਿਹੜਾ ਸਿਸਟਮ ਬੰਦ ਕਰਕੇ ਕਿਉਂ ਆਪਾਂ ਪ੍ਰਾਈਵੇਟ ਰਾਹ ਦੇ ਉੱਤੇ ਤੁਰੇ ਆ।
ਜੀ
ਇਹਨਾਂ ਮੰਗਾਂ ਨੂੰ ਲੈ ਕੇ ਉਹਨਾਂ ਨੇ ਪ੍ਰੋਟੈਸਟ ਕੀਤਾ। ਜਿੱਦਾਂ ਆਪਾਂ ਸਾਰੇ ਜਾਣਦੇ ਹਾਂ, ਕੱਲ੍ਹ ਵੀ ਇੱਕ ਦਿਨ ਪਹਿਲਾਂ ਕਈ ਥਾਂ ਤੇ ਪੁਲਿਸ ਨਾਲ ਝੜਪਾਂ ਵੀ ਹੋਈਆਂ, ਜਿਹੜੇ ਕਰਮਚਾਰੀ ਹੈਗੇ ਉਹਨਾਂ ਦੀ ਪੁਲਿਸ ਨੂੰ ਕੁੱਟਮਾਰ ਵੀ ਹੋਈ, ਕਾਫੀ ਕੁਝ ਵਾਪਰਿਆ।
ਹੂੰ
ਔਰ ਮੁਲਾਜ਼ਮਾਂ ਦੇ ਨਾਲ ਨਾਲ ਜਿਹੜੀ ਹੈਗੀ ਵੱਡੀ ਪੱਧਰ ਤੇ ਪੰਜਾਬੀਆਂ ਦੀ ਖੱਜਲ ਖੁਆਰੀ ਹੋਈ, ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀ ਕਿ ਕੀ ਹੋਏਗਾ ਬੱਸ ਸਟੈਂਡ ਤੇ ਜਦੋਂ ਪਹੁੰਚਣਗੇ। ਖੈਰ, ਅੱਜ ਦਾ ਜੇ ਆਪਾਂ ਜ਼ਿਕਰ ਕਰਦੇ ਹਾਂ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਪਹਿਲਾਂ ਤਾਂ ਇਹ ਗੱਲ ਕਹੀ ਹੈ ਕਿ ਇਹ ਪਿਛਲੀਆਂ ਸਰਕਾਰਾਂ ਵੇਲੇ ਦਾ ਜਿੱਦਾਂ ਉਹਨਾਂ ਦਾ ਸਟਾਈਲ ਹੈ, ਕਹਿੰਦੇ ਇਹ ਕੱਚ ਸੱਚ ਜਿਹਾ ਪਿਛਲੀਆਂ ਸਰਕਾਰਾਂ ਵੇਲੇ ਦਾ ਕੀਤਾ ਵਾ ਕੰਮ ਹੈ।
ਬਿਲਕੁਲ।
ਉਹਨਾਂ ਨੂੰ ਕਹਿੰਦੇ ਇਹ ਸੀ ਵੀ ਅਸੀਂ ਕਿਹੜਾ ਵਾਪਸ ਆਉਣਾ, ਇੱਕ ਵਾਰੀ ਇਹਨਾਂ ਨੂੰ ਕੱਚੇ ਪੱਕੇ ਕਰਕੇ ਤੋਰ ਦਿਓ, ਬਾਕੀ ਬਾਕੀ ਜਿਹੜੇ ਆਉਣਗੇ ਭੁਗਤਣਗੇ ਉਹ।
ਹੂੰ
ਉਹ ਕਹਿੰਦੇ ਅਸੀਂ ਗੱਲਬਾਤ ਕਰਨ ਨੂੰ ਤਿਆਰ ਹਾਂ। ਮੁੱਖ ਮੰਤਰੀ ਭਗਵੰਤ ਮਾਨ ਨੇ ਸਾਫ਼ ਤੌਰ ਤੇ ਗੱਲ ਕਹੀ ਹੈ ਕਿ ਸੱਦਾ ਪੱਤਰ ਉਹਨਾਂ ਨੂੰ ਇਸ ਗੱਲ ਦਾ ਕਿ ਸਾਡੇ ਨਾਲ ਬੈਠ ਕੇ ਗੱਲਬਾਤ ਕਰੀਏ, ਗੱਲਬਾਤ ਰਾਹੀਂ ਹੱਲ ਨਿਬੇੜਿਆ ਜਾ ਸਕਦਾ ਹੈ। ਬਿਲਕੁਲ ਸਹੀ ਹੈ ਮੁੱਖ ਮੰਤਰੀ ਭਗਵੰਤ ਮਾਨ ਦੇ ਸੱਦੇ ਦਾ ਜਿੱਥੇ ਤੱਕ ਸਵਾਲ ਹੈ।
ਜੀ
ਪਰ ਦੂਜੇ ਪਾਸੇ ਜੇ ਆਪਾਂ ਦੇਖੀਏ, ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ, ਉਹ ਵੀ ਹੈ ਕਿ ਮੁਲਾਜ਼ਮਾਂ ਦੇ ਖਿਲਾਫ ਕਾਰਵਾਈ ਵੀ ਸ਼ੁਰੂ ਹੋ ਗਈ ਹੈ। ਜਲੰਧਰ ਜਿਹੜਾ ਹੈਗਾ ਡਿਪੂ ਦਾ ਆਪਣੇ ਕੋਲੇ ਵੀ ਪੱਤਰ ਹੈਗਾ ਜਿਹਦੇ ਚੋਂ ਕਿਹਾ ਗਿਆ ਕਿ ਇੱਕ ਉਹਨਾਂ ਦੀ ਯੂਨੀਅਨ ਦਾ ਪ੍ਰਧਾਨ ਆ, ਉਹਨੂੰ ਕਿਹਾ ਗਿਆ ਕਿ ਤੂੰ ਕਿਉਂਕਿ ਗੈਰ ਕਾਨੂੰਨੀ ਹੜਤਾਲ 'ਚ ਹਿੱਸਾ ਲਿਆ, ਤੇਰੀਆਂ ਸੇਵਾਵਾਂ ਫੌਰੀ ਤੌਰ ਤੇ ਖਤਮ ਕੀਤੀਆਂ ਜਾ ਰਹੀਆਂ ਤੇ ਨਾਲ ਹੀ ਕਹਿ ਕੇ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਵੀ ਕਰਨੀ ਪਏਗੀ। ਇਕੱਲਾ ਜਲੰਧਰ ਨਹੀਂ, ਇੱਦਾਂ ਮੁਕਤਸਰ ਦੇ ਵਿੱਚ ਵੀ ਕੁਝ ਜਿਹੜੇ ਮੁਲਾਜ਼ਮ ਆਗੂ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ। ਸੋ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਗੱਲਬਾਤ ਦਾ ਸੱਦਾ ਇੱਕ ਚੰਗਾ ਸੱਦਾ ਹੈ, ਪਰ ਟਕਰਾਅ ਦੀ ਨੀਤੀ ਜਿਹੜੀ ਹੈਗੀ ਆ ਉਹ ਕੋਈ ਗੱਲਬਾਤ ਨੂੰ ਸਿਰੇ ਲੱਗਣ ਤੇ ਅੜਚਣਾਂ ਖੜੀਆਂ ਕਰ ਸਕਦੀ ਹੈ।
ਜੀ
ਖਾਸ ਤੌਰ ਤੇ ਜਿਹੜਾ ਮੁੱਖ ਮੰਤਰੀ ਸੂਬੇ ਦੇ ਹੈੱਡ ਹੈ, ਮੁਖੀ ਹੈ, ਉਹ ਗੱਲਬਾਤ ਦਾ ਸੱਦਾ ਦਿੰਦੇ ਆ ਤਾਂ ਉਸ ਵੇਲੇ ਟਕਰਾਅ ਦਾ ਰਾਹ ਜਿਹੜਾ ਹੈਗਾ ਅਧਿਕਾਰੀ ਆ ਉਹਨਾਂ ਨੂੰ ਨਹੀਂ ਅਪਣਾਉਣਾ ਚਾਹੀਦਾ।
ਇੱਦਾਂ ਜਿਹੜੇ ਹੈਗੇ ਆ ਨੋਟਿਸ ਜਾਰੀ ਕਰਨੇ ਸੇਵਾਵਾਂ ਚੋਂ, ਉਹਨਾਂ ਨੂੰ ਬਰਖਾਸਤ ਕਰਨਾ, ਨੌਕਰੀਆਂ ਤੋਂ ਕੱਢਣਾ, ਉਹਨਾਂ ਨੂੰ ਕਹਿਣਾ ਕਿ ਜੋ ਨੁਕਸਾਨ ਹੋਇਆ ਭਰਪਾਈ ਹੋਏਗੀ, ਤਾਂ ਗੱਲਬਾਤ ਦੇ ਰਾਹ 'ਚ ਵੱਡੀਆਂ ਅੜਚਣਾਂ ਵੀ ਆਉਣਗੀਆਂ, ਕਿਉਂਕਿ ਜਿਹੜੇ ਮੁਲਾਜ਼ਮ ਆਗੂ ਹੈ, ਜੇ ਉਹਨਾਂ ਦੇ ਸੱਦੇ ਤੇ ਹੜਤਾਲ ਹੋਈ ਹੈ, ਜੇ ਉਹਨਾਂ ਦੀਆਂ ਸੇਵਾਵਾਂ ਹੀ ਖਤਮ ਕਰ ਦਿੱਤੀਆਂ ਤਾਂ ਫਿਰ ਗੱਲਬਾਤ ਕੌਣ ਕਰੇਗਾ?
ਹੂੰ ਬਿਲਕੁਲ।
ਗੱਲਬਾਤ ਦੇਖੋ, ਕਿਸੇ ਸਧਾਰਨ ਕੰਡਕਟਰ ਨੇ, ਡਰਾਈਵਰ ਨੇ, ਤਾਂ ਆਖਿਰਕਾਰ ਇੱਕ ਸਿਸਟਮ ਹੁੰਦਾ ਨਾ, ਚਾਹੇ ਸਰਕਾਰਾਂ ਚਾਹੇ ਯੂਨੀਅਨ ਹੈ, ਉਹਨਾਂ 'ਚ ਪ੍ਰਧਾਨ ਜਾਂ ਉਹਨਾਂ ਦੀ ਲੀਡਰਸ਼ਿਪ ਦੇ ਜਿਹੜੇ ਆਗੂ ਆ, ਗੱਲਬਾਤ ਉਹੀ ਕਰਨ ਜਾਂਦੇ ਆ।
ਹਾਂਜੀ। ਹੂੰ
ਜਿਨ੍ਹਾਂ ਨੇ ਗੱਲਬਾਤ ਕਰਨ ਜਾਣੀ ਹੈ, ਜੇ ਆਪਾਂ ਉਹਨਾਂ ਦੀਆਂ ਸੇਵਾਵਾਂ ਹੀ ਖਤਮ ਕਰਤੀਆਂ ਤਾਂ ਫਿਰ ਗੱਲਬਾਤ ਕੌਣ ਕਰੇਗਾ? ਇਸ ਤਰ੍ਹਾਂ ਦਾ ਸਥਿਤੀ ਹੋਰ ਉਲਝੇਗੀ। ਗੱਲਬਾਤ ਦਾ ਸੱਦਾ ਇੱਕ ਚੰਗੀ ਗੱਲ ਹੈ ਮੈਂ ਸਮਝਦਾ, ਪਰ ਸਰਕਾਰ ਨੂੰ ਵੀ ਇਹ ਚਾਹੀਦਾ ਹੈ ਕਿ ਜਿਹੜੇ ਹੜਤਾਲੀ ਮੁਲਾਜ਼ਮਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਉਹ ਹੜਤਾਲ ਜਿਹੜਾ ਉਹਦਾ ਕਾਰਵਾਈ ਕੀਤੀ ਗਈ ਹੈ ਉਹ ਵਾਪਸ ਲਈ ਜਾਵੇ।
ਜੀ
ਆਪਾਂ ਜਾਣਦੇ ਹਾਂ ਕਿ ਪਿਛਲੇ ਸਮੇਂ 'ਚ ਕੇਂਦਰ ਸਰਕਾਰ ਨੇ ਕੀ ਅਜਿਹੇ ਫੈਸਲੇ ਲਏ, ਆਪਾਂ ਯੂਨੀਵਰਸਿਟੀ ਦੀ ਗੱਲ ਕਰਦੇ ਹਾਂ, ਹੋਰ ਕੁਝ ਮਾਮਲਿਆਂ ਦੀ ਗੱਲ ਕਰਦੇ ਹਾਂ, ਪ੍ਰੋਟੈਸਟ ਹੋਇਆ ਤਾਂ ਕੇਂਦਰ ਵੱਲੋਂ ਵੀ ਫੈਸਲੇ ਵਾਪਸ ਲੈ ਲਏ ਗਏ।
ਹੂੰ
ਸੋ ਮੁੱਖ ਮੰਤਰੀ ਵੱਲੋਂ ਜੇ ਮਾਹੌਲ ਬਣਾਇਆ ਜਾਣਾ, ਉਹ ਗੱਲਬਾਤ ਲਈ, ਗੱਲਬਾਤ ਤੋਂ ਪਹਿਲਾਂ ਮਾਹੌਲ ਬਣਨਾ ਬਹੁਤ ਜ਼ਰੂਰੀ ਹੁੰਦਾ ਹੈ।
ਜੀ ਜੀ
ਮਾਹੌਲ ਤਾਂ ਹੀ ਬਣੇਗਾ ਜੇ ਮੁਲਾਜ਼ਮਾਂ ਦੇ ਖਿਲਾਫ ਕਾਰਵਾਈ ਨਹੀਂ ਹੋਏਗੀ। ਸੋ ਗੱਲਬਾਤ ਦੀ ਮੇਜ਼ ਤੇ ਬੈਠ ਕੇ ਮਾਮਲੇ ਨਿਪਟਾਏ ਜਾਣ।
ਜੀ
ਸਾਰੇ ਚਾਹੁੰਦੇ ਆ, ਪੰਜਾਬੀ ਵੀ ਚਾਹੁੰਦੇ ਆ ਤੇ ਮੁਲਾਜ਼ਮ ਵੀ ਚਾਹੁੰਦੇ ਆ ਕਿ ਗੱਲਬਾਤ ਦਾ ਮਸਲਾ ਹੱਲ ਰਾਹੀਂ ਨਿਕਲਣਾ ਚਾਹੀਦਾ, ਪਰ ਇਹ ਤਾਂ ਹੀ ਹੋਏਗਾ ਜੇ ਉਹਨਾਂ ਤੇ ਕਾਰਵਾਈ ਦਾ ਸਿਸਟਮ ਬੰਦ ਹੋਏਗਾ। ਜੇ ਇੱਦਾਂ ਦਾ ਇਹ ਤਾਂ ਆਪਣੇ ਹੁਣ ਕੁਝ ਜਿਹੜੇ ਇੱਦਾਂ ਦੇ ਲੈਟਰ ਜਾਂ ਕੁਝ ਕਾਰਵਾਈਆਂ ਸਾਹਮਣੇ ਆ ਗਈਆਂ, ਹੋ ਸਕਦਾ ਕਿ ਹੋਰ ਕਿੰਨੇ ਕੁ ਜਿਹੜੇ ਮੁਲਾਜ਼ਮ ਹੈ ਜਾਂ ਉਹਨਾਂ ਦੇ ਜਿਹੜੇ ਅਹੁਦੇਦਾਰ ਹੈ, ਪ੍ਰਧਾਨ ਹੈ, ਉਹਨਾਂ ਤੇ ਕਾਰਵਾਈ ਕੀਤੀ ਜਾਏਗੀ।
ਜੀ ਜੀ
ਸੋ ਇਹ ਕਾਰਵਾਈ ਜਿਹੜੀ ਹੈਗੀ ਆ ਬੰਦ ਹੋਣੀ ਚਾਹੀਦੀ ਹੈ। ਗੱਲਬਾਤ ਦਾ ਰਸਤਾ ਹੀ ਇੱਕੋ ਇੱਕ ਸਹੀ ਰਾਹ ਹੈ। ਜੀ
ਜੀ ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਮੁੱਖ ਮੰਤਰੀ ਉਹਨਾਂ ਨੇ ਅੱਜ ਸੱਦਾ ਦਿੱਤਾ, ਇਸ ਸੱਦੇ ਦੇ ਦੌਰਾਨ ਉਹਨਾਂ ਨੇ ਸਪਸ਼ਟ ਤਰੀਕੇ ਦੇ ਨਾਲ ਇਹ ਕਿਹਾ ਕਿ ਪੰਜਾਬ ਦੇ ਲੋਕਾਂ ਦੀ ਖੱਜਲ ਖੁਆਰੀ ਹੈ ਜਿਹੜੀ ਉਹ ਨਹੀਂ ਹੋਣੀ ਚਾਹੀਦੀ। ਸੋ ਇਸੇ ਤਰਜ਼ ਦੇ ਉੱਪਰ ਅੱਜ ਸਵੇਰੇ ਸਾਢੇ ਤਿੰਨ ਵਜੇ ਮੁੱਖ ਮੰਤਰੀ ਮਾਨ ਨੇ ਜਿਹੜੇ ਉਹ ਕੁਰਾਲੀ ਦੇ ਬੱਸ ਸਟੈਂਡ ਤੇ ਪਹੁੰਚਦੇ ਨੇ, ਬਿਨਾਂ ਕਿਸੇ ਸਿਕਿਉਰਿਟੀ ਤੋਂ, ਬਿਨਾਂ ਕਿਸੇ ਵੀਆਈਪੀ ਟਰੀਟਮੈਂਟ ਤੋਂ, ਬਿਨਾਂ ਕੁਰਾਲੀ ਦੀ ਪੁਲਿਸ ਨੂੰ, ਬਿਨਾਂ ਕੋਈ ਇਨਫੋਰਮੇਸ਼ਨ ਨਹੀਂ, ਸਿਰਫ ਉਹ ਇੱਕ ਗੱਡੀ 'ਚ ਪਹੁੰਚਦੇ ਨੇ, ਉੱਥੇ ਆ ਕੇ ਚੈਕਿੰਗ ਸ਼ੁਰੂ ਕਰ ਦਿੰਦੇ ਨੇ, ਉੱਥੋਂ ਦੇ ਜਿਹੜੇ ਖੜੇ ਨੇ ਲੋਕ ਬੱਸ ਅੱਡੇ ਤੇ ਉਹਨਾਂ ਨਾਲ ਗੱਲ ਕਰਨੀ ਸ਼ੁਰੂ ਕਰ ਦਿੰਦੇ ਨੇ। ਇਨਸਟੈਂਟ ਡੀਸੀ ਨੂੰ ਬੁਲਾਇਆ ਜਾਂਦਾ ਹੈ ਕਿ ਬਈ ਦੇਖੋ ਇੱਥੋਂ ਕਿਸ ਤਰ੍ਹਾਂ ਦੇ ਹਾਲਾਤ ਨੇ। ਇੱਕ ਇਹਦੇ ਨਾਲ ਕੀ ਹੈ ਕਿ ਜਿਹੜਾ ਟਰਾਂਸਪੋਰਟ ਵਿਭਾਗ ਹੈ ਉਹਦੇ ਵਿੱਚ ਵੀ ਹਲਚਲ ਕਾਫੀ ਪੈਦਾ ਹੋਈ ਹੈ। ਉਹ ਇਸ ਇੱਕ ਰੇਡ ਕਹਿ ਸਕਦੇ ਆਪਾਂ ਨੂੰ ਸਿੱਧੇ ਤਰੀਕੇ ਨਾਲ ਇਸ ਨੂੰ ਕਿਵੇਂ ਦੇਖਦੇ ਇਸ ਨੂੰ?
ਬਿਲਕੁਲ, ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅਚਾਨਕ ਜਿਹੜਾ ਹੈਗਾ ਵੱਡੇ ਤੜਕਸਾਰ ਜਿਹੜਾ ਇਸ ਤਰ੍ਹਾਂ ਦਾ ਕੁਰਾਲੀ ਬੱਸ ਅੱਡੇ ਤੇ ਜਾ ਕੇ ਛਾਪਾ ਮਾਰਨਾ ਕਹਿ ਲਓ, ਜਾਂਚ ਕੀਤੀ ਕਹਿ ਲਓ, ਉੱਥੇ ਜਾ ਕੇ ਮੌਕਾ ਦੇਖਿਆ, ਆਪਣੇ ਆਪ 'ਚ ਇੱਕ ਵੱਡਾ ਸੁਨੇਹਾ ਦੇਣ ਦਾ ਉਪਰਾਲਾ ਤਾਂ ਹੈ ਹੀ ਹੈ, ਕਿਉਂਕਿ ਮੁੱਖ ਮੰਤਰੀ ਜਦੋਂ ਇੱਦਾਂ ਅਚਾਨਕ ਜਾ ਕੇ ਕਿਤੇ ਚੈਕਿੰਗ ਕਰਨਗੇ, ਉਹ ਵੀ ਵੱਡੇ ਤੜਕਸਾਰ, ਤਾਂ ਜਿਹੜੇ ਇਕੱਲਾ ਰੋਡਵੇਜ਼ ਦੀ ਗੱਲ ਨਹੀਂ, ਦੂਜੇ ਮਹਿਕਮਿਆਂ 'ਚ ਵੀ ਇਸ ਦਾ ਇੱਕ ਚੰਗਾ ਅਸਰ ਜਾਏਗਾ, ਕਿਉਂਕਿ ਜੇ ਸੂਬੇ ਦਾ ਮੁੱਖ ਮੰਤਰੀ ਇਸ ਤਰ੍ਹਾਂ ਚੌਕਸ ਹੋਏਗਾ, ਕਿਉਂਕਿ ਪਹਿਲਾਂ ਇੱਕ ਮੁੱਖ ਮੰਤਰੀ ਅਜਿਹੇ ਵੀ ਹੋਏ ਹੈ ਕੈਪਟਨ ਅਮਰਿੰਦਰ ਸਿੰਘ, ਜਿਨ੍ਹਾਂ ਬਾਰੇ ਅਕਸਰ ਕਿਹਾ ਜਾਂਦਾ ਸੀ ਕਿ ਉਹ ਮਹਿਲ ਤੋਂ ਬਾਹਰ ਨਹੀਂ ਨਿਕਲਦੇ।
ਹੂੰ
ਖੈਰ ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਆਏ, ਹਾਲਾਂਕਿ congress ਜਿੱਤ ਨਹੀਂ ਸਕੀ, ਚਰਨਜੀਤ ਸਿੰਘ ਚੰਨੀ ਦਾ ਵੀ ਕੁਝ ਇਸ ਤਰ੍ਹਾਂ ਦਾ ਸਟਾਈਲ ਰਿਹਾ, ਉਹ ਵੀ ਆਪਣੇ ਤੌਰ ਤੇ ਲੋਹੇ ਦੀ ਬੁੱਕਲ ਜਿਹੀ ਮਾਰ ਕੇ ਨਿਕਲ ਜਾਂਦੇ ਸੀ ਤੇ ਕਈ ਥਾਵਾਂ ਤੇ ਜਾ ਕੇ ਇੱਦਾਂ ਉਹਨਾਂ ਨੇ ਚੈਕਿੰਗ ਕੀਤੀ।
ਹੂੰ
ਤੇ ਹੁਣ ਮੁੱਖ ਮੰਤਰੀ ਆਪਾਂ ਭਗਵੰਤ ਮਾਨ ਦੀ ਗੱਲ ਕਰਦੇ ਹਾਂ, ਇੱਕ ਚੰਗਾ ਉਪਰਾਲਾ, ਇੱਕ ਚੰਗਾ ਸੁਨੇਹਾ ਜਾਏਗਾ, ਕਿਉਂਕਿ ਜੇ ਸੂਬੇ ਦਾ ਮੁੱਖ ਮੰਤਰੀ ਇਸ ਕਦਰ ਜਿਹੜਾ ਹੈਗਾ ਮੌਕੇ ਤੇ ਜਾ ਕੇ ਜਾਇਜ਼ਾ ਲਏਗਾ ਤਾਂ ਦੂਜੇ ਮਹਿਕਮੇ 'ਚ ਵੀ ਇਸ ਗੱਲ ਦਾ ਇੰਪੈਕਟ ਜਾਂ ਪ੍ਰਭਾਵ ਬਣੇਗੇ ਬਣੇਗਾ, ਚੌਕਸ ਵੀ ਹੋਣਗੇ ਔਰ ਜ਼ਿੰਮੇਵਾਰੀ ਵੀ ਨਿਭਾਉਣਗੇ।
ਜੀ
ਪਰ ਇਹਦੇ ਨਾਲ ਦੀ ਨਾਲ ਬਾਕੀ ਮਹਿਕਮਿਆਂ ਦੇ ਅੰਦਰ ਵੀ ਇਸ ਤਰ੍ਹਾਂ ਦੀ ਜਿਹੜੀ ਕਿ ਦਰੁਸਤੀ ਚਾਹੀਦੀ ਹੈ, ਕੋਈ ਕਦੇ ਦਿਨ ਵੇਲੇ ਛਾਪਾ, ਕਦੇ ਰਾਤ ਵੇਲੇ ਛਾਪਾ, ਤਾਂ ਕਿ ਲੋਕਾਂ ਨੂੰ ਇਹ ਲੱਗੇ ਇਕੱਲਾ ਮੁੱਖ ਮੰਤਰੀ ਨਹੀਂ, ਮੁੱਖ ਮੰਤਰੀ ਕੋਲੇ ਵੱਡੀ ਟੀਮ ਹੁੰਦੀ ਹੈ, ਕੈਬਨਿਟ ਮੰਤਰੀ ਹੈ, ਅਧਿਕਾਰੀ ਹੈ। ਜੇ ਇਸ ਪਾਸੇ ਵੱਲ ਨੂੰ ਤੁਰਨਗੇ ਤਾਂ ਸਥਿਤੀ ਜਿਹੜੀ ਹੈਗੀ ਹੈ ਇੱਕ ਅਨੁਸ਼ਾਸਨ ਵੀ ਆਏਗਾ, ਭ੍ਰਿਸ਼ਟਾਚਾਰ ਵੀ ਘਟੇਗਾ ਔਰ ਪੰਜਾਬ ਦੇ ਲੋਕਾਂ 'ਚ ਇੱਕ ਭਰੋਸਾ ਵੀ ਵਧੇਗਾ ਕਿ ਸਰਕਾਰ ਜਿਹੜੀ ਆਪਕੇ ਦੁਆਰ ਦੀ ਗੱਲ ਕਰਦੇ ਹਾਂ, ਅਸਲ ਤਾਂ ਫਿਰ ਸਰਕਾਰ ਆਪਕੇ ਦੁਆਰ ਇਹੀ ਹੈ ਕਿ ਤੁਸੀਂ ਮਹਿਕਮੇ ਜਾਓ ਤੇ ਜਾ ਕੇ ਦੇਖੋ ਕਿ ਕੀ ਮਹਿਕਮੇ ਲੋਕਾਂ ਲਈ ਕੰਮ ਕਰ ਵੀ ਰਹੇ ਆ ਜਾਂ ਕੁਝ ਹੋਰ ਵਾਪਰ ਰਿਹਾ।
ਜੀ ਜੀ
ਜੀ
ਜੀ ਐਸਓ ਸਾਹਿਬ, ਅੱਗੇ ਜ਼ਿਕਰ ਅੱਜ ਮੁੱਖ ਮੰਤਰੀ ਮਾਨ ਦੀ ਹੋਈ ਪ੍ਰੈਸ ਕਾਨਫਰੰਸ ਦਾ ਕਰਾਂਗੇ। ਉਹਨਾਂ ਵੱਲੋਂ ਦੋ ਤਿੰਨ ਗੱਲਾਂ ਬਹੁਤ ਅਹਿਮ ਕੀਤੀਆਂ ਗਈਆਂ। ਪਹਿਲਾਂ ਤਾਂ ਉਹਨਾਂ ਨੇ ਗੈਂਗਸਟਰਾਂ ਨੂੰ ਸਿੱਧੀ ਚੇਤਾਵਨੀ ਦਿੱਤੀ ਹੈ, ਕਹਿੰਦੇ ਕਿ ਸੁਧਰ ਜਾਓ, ਮਾਂ ਦੀ ਕੁੱਖ ਦੇ ਵਿੱਚ ਬੈਠ ਕੇ ਚੂਰੀ ਖਾਣ ਦਾ ਕਹਿੰਦੇ ਸਮਾਂ ਨਹੀਂ ਹੈਗਾ ਹੁਣ, ਜਿਹੜੀਆਂ ਚੀਜ਼ਾਂ ਤੁਸੀਂ ਕਰ ਰਹੇ ਹੋ ਇਹ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਦੂਜੇ ਪਾਸੇ ਨਾਲ ਨਾਲ ਪੰਜਾਬ ਦੇ ਲੋਕਾਂ ਦੇ ਲਈ, ਪੰਜਾਬ ਦੇ ਖਾਸ ਕਰਕੇ ਪਿੰਡਾਂ ਦੇ ਲੋਕਾਂ ਲਈ ਬੜੀ ਅਹਿਮ ਅਨਾਉਂਸਮੈਂਟ ਹੈ ਕਿ ਉੱਨੀ ਹਜ਼ਾਰ ਤੋਂ ਵੱਧ ਪਿੰਡਾਂ ਦੀਆਂ ਸੜਕਾਂ ਨੇ ਜਿਹੜੀਆਂ ਉਹਨਾਂ ਨੂੰ ਬਣਾਉਣ ਦਾ ਪ੍ਰੋਜੈਕਟ ਪਾਸ ਕਰ ਦਿੱਤਾ ਗਿਆ, ਜਿਹੜੀਆਂ ਕਿ ਲਗਭਗ ਚੁਤਾਲੀ ਹਜ਼ਾਰ ਨੌ ਸੌ ਵੀਹ ਕਿਲੋਮੀਟਰ ਹੋਣਗੀਆਂ ਤੇ ਇਹਦੇ ਲਈ ਚਾਰ ਹਜ਼ਾਰ ਕਰੋੜ ਰੁਪਏ ਦਾ ਜਿਹੜਾ ਬਜਟ ਹੈ ਜਿਹੜਾ ਉਹ ਰੱਖਿਆ ਗਿਆ। ਕਿਵੇਂ ਦੇਖਦੇ ਹੋ?
ਜੀ
ਕਿਉਂਕਿ ਫਿਲਹਾਲ ਦੀ ਘੜੀ ਪੰਜਾਬ ਦੀਆਂ ਜਿਹੜੀਆਂ, ਕਿਉਂਕਿ ਆਪਾਂ ਜਾਣਦੇ ਹਾਂ ਰੂਰਲ ਡਿਵੈਲਪਮੈਂਟ ਫੰਡ ਆਇਆ ਨਹੀਂ, ਜਿਹਦੇ ਕਰਕੇ ਪੰਜਾਬ ਦੀਆਂ ਪਿੰਡਾਂ ਦੀਆਂ ਸੜਕਾਂ ਦਾ ਬਹੁਤ ਬੁਰਾ ਹਾਲ ਹੈ।
ਬਿਲਕੁਲ ਬਿਲਕੁਲ
ਜੀ
ਬਿਲਕੁਲ ਆਪਾਂ ਕਰਦੇ ਹਾਂ ਗੱਲ ਇਸ ਮੁੱਦੇ ਦਾ।
ਜੀ
ਜਿੱਦਾਂ ਤੁਸੀਂ ਜ਼ਿਕਰ ਕੀਤਾ, ਤੁਸੀਂ ਫੈਕਟਸ ਵੀ ਦੱਸੇ ਹੈਗੇ ਆ, ਉਹਦੇ ਮੁਤਾਬਕ ਦੇਖਿਆ ਜਾਵੇ ਤਾਂ ਦੇਖੋ ਰੂਰਲ ਡਿਵੈਲਪਮੈਂਟ ਸਾਈਡ ਤੇ ਪੇਂਡੂ ਵਿਕਾਸ ਦੇ ਲਈ ਇੱਕ ਵੱਡਾ ਉਪਰਾਲਾ ਹੈ। ਖਾਸ ਤੌਰ ਤੇ ਆਪਾਂ ਪਿਛਲੇ ਦਿਨਾਂ 'ਚ ਲਗਾਤਾਰ ਆਪਣੇ ਪ੍ਰੋਗਰਾਮਾਂ 'ਚ ਵੀ ਜ਼ਿਕਰ ਕਰਦੇ ਰਹੇ ਹਾਂ ਕਿ ਕਈ ਇਹੋ ਜਿਹੀਆਂ ਸੜਕਾਂ ਜਿੱਥੇ ਲੋਕੀ ਲੱਗਦਾ ਕਿ ਨਰਕ ਦੀ ਜ਼ਿੰਦਗੀ ਜਿਉਂ ਰਹੇ ਆ, ਸੜਕਾਂ ਦਾ ਬੁਰਾ ਹਾਲ, ਸੜਕਾਂ ਦੇ ਨਾਂ ਦੇ ਉੱਤੇ ਵੱਡੇ ਵੱਡੇ ਖੱਡੇ, ਤੇ ਹੁਣ ਪਿਛਲੇ ਦਿਨਾਂ 'ਚ ਬਰਸਾਤਾਂ ਨਿਕਲ ਕੇ ਗਈਆਂ ਤਾਂ ਉਹਦੇ ਨਾਲ ਸਥਿਤੀ ਹੋਰ ਵੀ ਵਿਗੜ ਗਈ ਹੈ।
ਹੂੰ
ਅਜਿਹੀ ਹਾਲਤ ਦੇ ਵਿੱਚ ਵੱਡੇ ਫੰਡਸ ਜਿਹੜੇ ਹੈਗੇ ਕਰੋੜਾਂ ਰੁਪਏ ਜਿੱਦਾਂ ਜਾਰੀ ਕੀਤੇ ਗਏ ਹੈ, ਇੱਕ ਤਾਂ ਉਹਦੇ ਨਾਲ ਪੇਂਡੂ ਪੱਧਰ ਦਾ ਵਿਕਾਸ ਵੀ ਹੋਏਗਾ, ਕਿਉਂਕਿ ਜੇ ਲਿੰਕ ਸੜਕਾਂ ਚੱਲਣਗੀਆਂ ਤਾਂ ਪਿੰਡਾਂ ਮੰਡੀਆਂ ਨਾਲ ਜੁੜਨਗੇ, ਵਿਕਾਸ ਦੀ ਰਫ਼ਤਾਰ ਤੇਜ਼ ਹੋਏਗੀ।
ਜੀ
ਇੱਕ ਚੰਗਾ ਉਪਰਾਲਾ ਹੈ। ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਨੇ ਫਿਰ ਇਸ ਮਾਮਲੇ ਤੇ ਸਵਾਲ ਉਠਾਇਆ ਕਿ ਅਸੀਂ ਆਪਣੇ ਤੌਰ ਤੇ ਸਾਰਾ ਕੁਝ ਕਰ ਰਹੇ ਹਾਂ। ਜਿੱਥੋਂ ਤੱਕ ਸਵਾਲ ਹੈ ਰੂਰਲ ਡਿਵੈਲਪਮੈਂਟ ਫੰਡ ਦਾ, ਕਹਿੰਦੇ ਅਜੇ ਤੱਕ ਰੂਰਲ ਡਿਵੈਲਪਮੈਂਟ ਫੰਡ ਦਾ ਕੁਝ ਹਿੱਸਾ ਸਾਨੂੰ ਜਾਰੀ ਨਹੀਂ ਕੀਤਾ ਗਿਆ।
ਹੂੰ
ਸੋ ਪੰਜਾਬ ਨਾਲ ਵੱਡਾ ਵਿਤਕਰਾ ਹੈ। ਹਮੇਸ਼ਾ ਮੁੱਖ ਮੰਤਰੀ ਭਗਵੰਤ ਮਾਨ ਇਹ ਕਹਿੰਦੇ ਆ ਕਿ ਕੇਂਦਰ ਪਤਾ ਨਹੀਂ ਕਿਉਂ ਸਾਡੇ ਨਾਲ ਵਿਤਕਰੇ ਦੀ ਭਾਵਨਾ ਰੱਖਦਾ ਹੈ।
ਜੀ
ਸੋ ਰੂਰਲ ਡਿਵੈਲਪਮੈਂਟ ਫੰਡ ਮਿਲਿਆ ਨਹੀਂ ਪੰਜਾਬ ਨੂੰ। ਪੰਜਾਬ ਆਪਣੇ ਤੌਰ ਤੇ ਵੱਡਾ ਉਪਰਾਲਾ ਕਰ ਰਿਹਾ ਸੜਕਾਂ ਦੇ ਵਿਕਾਸ ਦੇ ਲਈ, ਇੱਕ ਚੰਗਾ ਉਪਰਾਲਾ। ਜਿੱਥੋਂ ਤੱਕ ਸਵਾਲ ਹੈ ਗੈਂਗਸਟਰਾਂ ਦੀ ਗੱਲ ਹੈ ਕਿ ਮਾਂ ਦੀ ਕੁੱਖ 'ਚ ਗੋਦ 'ਚ ਬੈਠ ਕੇ ਤੁਸੀਂ ਜਿਹੜਾ ਹੈਗਾ ਚੂਰੀਆਂ ਨਹੀਂ ਖਾਓਗੇ। ਦੇਖੋ, ਮਾਂ ਦੀ ਗੋਦ 'ਚ ਬੈਠ ਕੇ ਤਾਂ ਚੂਰੀ ਖਾਣ ਦਾ ਹਰ ਇੱਕ ਨੂੰ ਦਿਲ ਕਰਦਾ ਹੈ, ਚਾਹੇ ਗੈਂਗਸਟਰ ਦਾ ਚਾਹੇ ਰੂਪ ਹੋਵੇ ਤੇ ਚਾਹੇ ਕੋਈ ਸਧਾਰਨ ਪੁੱਤ ਹੋਵੇ।
ਬਿਲਕੁਲ।
ਇਹ ਤਾਂ ਗੈਂਗਸਟਰਾਂ ਨੂੰ ਵੀ ਦੇਖਣਾ ਹੋਏਗਾ ਕਿ ਜੇ ਕਿਸੇ ਤੇ ਕਾਰਵਾਈ ਕਰਦੇ ਆ, ਉਹ ਵੀ ਮਾਂ ਦਾ ਪੁੱਤ ਹੀ ਹੈ। ਜੇ ਗੈਂਗਸਟਰ ਤੇ ਕਾਰਵਾਈ ਹੁੰਦੀ ਹੈ, ਜਿੱਦਾਂ ਭਗਵੰਤ ਮਾਨ ਨੇ ਕਿਹਾ ਜੋ ਮਾਂ ਦਾ ਪੁੱਤ ਹੈ, ਤਾਂ ਜਿਨ੍ਹਾਂ ਤੇ ਕਾਰਵਾਈ ਉਹ ਕਰਦੇ ਆ, ਉਹ ਵੀ ਕਿਸੇ ਨਾ ਕਿਸੇ ਮਾਂ ਦੇ ਪੁੱਤ ਹੀ ਹੁੰਦੇ ਆ।
ਹੂੰ
ਸੋ ਮਾਹੌਲ ਨੂੰ ਸੁਧਾਰਨ ਦੀ ਲੋੜ ਆ। ਮੁੱਖ ਮੰਤਰੀ ਨੇ ਸੁਨੇਹਾ ਦਿੱਤਾ ਇਸ ਗੱਲ ਦਾ ਕਿ ਚੰਗੇ ਪਾਸੇ ਵੱਲ ਨੂੰ ਤੁਰਨ ਦੀ ਲੋੜ ਹੈ। ਜੇ ਆਪਾਂ ਚੰਗੇ ਪਾਸੇ ਤੁਰਾਂਗੇ, ਪੰਜਾਬ ਦਾ ਤਾਂ ਹੀ ਵਿਕਾਸ ਹੋਏਗਾ, ਤਾਂ ਹੀ ਪੰਜਾਬ ਦੇ ਸੁਪਨੇ ਪੂਰੇ ਹੋਣਗੇ, ਜਿਹੜੇ ਸੁਪਨੇ ਪੰਜਾਬੀਆਂ ਦੀਆਂ ਅੱਖਾਂ ਤੇ ਸਰਕਾਰਾਂ ਦੀਆਂ, ਜੇ ਆਪਾਂ ਕਹੀਏ ਜਿਹੜਾ ਹੈਗਾ ਜਿਸ ਤਰ੍ਹਾਂ ਦੇ ਵਾਅਦੇ ਕੀਤੇ ਜਾਂਦੇ ਆ, ਉਹਨਾਂ ਵੱਲੋਂ ਵੀ ਚਿਤਵੇ ਜਾਂਦੇ ਆ, ਸਿਰਜੇ ਜਾਂਦੇ ਆ।
ਜੀ
ਜੀ
ਜੀ ਸਿੱਧੂ ਸਾਹਿਬ, ਅੱਗੇ ਜ਼ਿਕਰ ਪੰਜਾਬ congress ਦਾ ਕਰਦੇ ਹਾਂ। ਆਪਾਂ ਜਾਣਦੇ ਹਾਂ ਪਿਛਲੇ ਦਿਨੀ ਚਰਨਜੀਤ ਸਿੰਘ ਚੰਨੀ ਉਹਨਾਂ ਦੇ ਘਰੇ ਇੱਕ ਧਾਰਮਿਕ ਸਮਾਗਮ ਸੀ, ਜਿੱਥੇ ਸਾਰੀ congress ਦੀ ਲੀਡਰਸ਼ਿਪ ਇਕੱਠੀ ਹੋਈ ਸੀ, ਜਿਸ ਤੋਂ ਬਾਅਦ ਸਾਰੇ ਹੀ ਮੀਡੀਆ ਦੇ ਕੈਮਰੇ ਉਧਰ ਨੂੰ ਘੁੰਮ ਗਏ ਕਿ ਚੰਨੀ ਸਾਹਿਬ ਬੁਲਾ ਰਹੇ ਨੇ, ਇਕੱਠੇ ਹੋਏ ਨੇ, ਤਾਂ congress 'ਚ ਕੀ ਵਾਪਰ ਰਿਹਾ। ਸੋ ਅੱਜ ਜਿਹੜੀ ਨਵੀਂ ਅਪਡੇਟ ਇਹ ਹੈ ਕਿ ਚੰਨੀ ਸਾਹਿਬ ਨੇ ਸਿੱਧੇ ਤਰੀਕੇ ਦੇ ਨਾਲ ਹਾਈ ਕਮਾਂਡ ਨੂੰ ਕਹਿ ਦਿੱਤਾ, ਕਹਿੰਦੇ ਕਿ ਪੰਜਾਬ congress 'ਚ ਮੇਰੇ ਵੱਲੋਂ ਕੋਈ ਧੜਾ ਨਹੀਂ ਬਣਾਇਆ ਗਿਆ, ਨਾ ਮੇਰਾ ਕੋਈ ਧੜਾ ਹੈ, ਮੈਂ ਸਿਰਫ ਤੇ ਸਿਰਫ congress ਦਾ ਇੱਕ ਲੀਡਰ ਹਾਂ। ਤੇ ਉਹਨਾਂ ਨੇ ਇਹ ਵੀ ਕਹਿ ਦਿੱਤਾ ਹੈ, ਕਹਿੰਦੇ ਕਿ ਯੂਨਾਈਟਿਡ congress ਦੀ ਇੱਕ ਵੀਡੀਓ ਵੀ ਉਹਨਾਂ ਨੇ ਸ਼ੇਅਰ ਕੀਤੀ ਹੈ ਸੋਸ਼ਲ ਮੀਡੀਆ ਤੇ, ਜਿਹ 'ਚ ਸਾਰੀ ਪੰਜਾਬ congress ਦੇ ਲੀਡਰ ਨਜ਼ਰ ਆ ਰਹੇ ਨੇ।
ਬਿਲਕੁਲ
ਕਿਵੇਂ ਦੇਖਦੇ ਹੋ ਇਸ ਨੂੰ?
ਬਿਲਕੁਲ ਸਹੀ ਗੱਲ ਕੀਤੀ ਤੁਸੀਂ। ਦੇਖੋ, ਚਰਨਜੀਤ ਸਿੰਘ ਚੰਨੀ ਦੀ ਇੱਕ ਤਾਂ ਤਾਰੀਫ ਕਰਨੀ ਬਣਦੀ ਹੈ। ਆਪਣੇ ਘਰੇ ਉਹਨਾਂ ਨੇ ਇੱਕ ਧਾਰਮਿਕ ਪ੍ਰੋਗਰਾਮ ਰੱਖਿਆ, ਕਈ ਦਿਨ ਪਹਿਲਾਂ ਦੀ ਗੱਲ ਹੈ, ਪਰ ਲਗਾਤਾਰ ਕੁਝ ਨਾ ਕੁਝ ਉਹਨਾਂ ਨੇ ਇਸ ਤਰੀਕੇ ਨਾਲ ਉਹ ਵੀਡੀਓ ਵਾਇਰਲ ਕਰਦੇ ਆ, ਮੀਡੀਆ 'ਚ ਆਉਂਦਾ ਹੈ, ਆਏ ਦਿਨ ਕੋਈ ਨਾ ਕੋਈ ਨਵੀਂ ਗੱਲ ਸਾਹਮਣੇ ਆਉਂਦੀ ਹੈ।
ਜੀ
ਕੁਝ ਦਿਨ ਪਹਿਲਾਂ ਇਹ ਸੀ ਕਿ ਕਾਂਗਰਸੀ ਚਿਹਰੇ ਇਕੱਠੇ ਬੈਠੇ ਆ, ਜਿੰਨਾ ਚ ਰੰਧਾਵਾ ਸਾਹਿਬ ਬੈਠੇ ਆ, ਵੜਿੰਗ ਬੈਠਾ, ਹੋਰ ਕਈ ਆਗੂ ਬੈਠੇ ਆ, ਕਿ ਏਕੇ ਦਾ ਸੁਨੇਹਾ।
ਹੂੰ
ਹੁਣ ਫੇਰ ਜਿਸ ਵੀਡੀਓ ਦੀ ਤੁਸੀਂ ਗੱਲ ਕਰਦੇ ਹੋ, ਸੁਨੇਹੇ ਦੀ ਗੱਲ ਕਰਦੇ ਹੋ, ਉਹ ਵੀ ਚਰਨਜੀਤ ਚੰਨੀ ਨੇ ਇਹੀ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਕਿਹਾ ਜਾਂਦਾ ਕਿ ਪੰਜਾਬ 'ਚ congress 'ਚ ਵੱਡੀ ਫੁੱਟ ਹੈਗੀ ਹੈ, ਉਹ ਫੁੱਟ ਦਾ ਜਿਹੜਾ ਸੁਨੇਹਾ ਉਸ ਨੂੰ ਉਹਨਾਂ ਨੇ ਖੰਡਿਤ ਕਰਨ ਲਈ ਜਾਂ ਭੁਲੇਖੇ ਦੂਰ ਕਰਨ ਦੇ ਲਈ ਇਹ ਮੀਡੀਆ 'ਚ ਵੀ ਜਾਰੀ ਕੀਤਾ ਕਿ ਪੰਜਾਬ congress ਇਕੱਠੀ ਆ।
ਜੀ
ਹੁਣ ਮੇਰੀ ਜਾਣਕਾਰੀ ਮੁਤਾਬਕ ਅਗਲੇ ਦਿਨ ਜਿਹੜਾ ਪਾਰਲੀਮੈਂਟ ਦਾ ਸੈਸ਼ਨ ਆ ਰਿਹਾ, ਉਹ ਪਾਰਲੀਮੈਂਟ ਸੈਸ਼ਨ ਸੁਭਾਵਿਕ ਹੈ, rahulgandhi, ਪ੍ਰਿਯੰਕਾ ਗਾਂਧੀ, ਖੜਗੇ, ਦੂਜੇ ਵੱਡੇ ਵੱਡੇ ਆਗੂ ਉਹ ਸਾਰੇ ਦਿੱਲੀ 'ਚ ਉਸ ਵੇਲੇ ਮੌਜੂਦ ਹੁੰਦੇ ਆ। ਤਾਂ ਪੰਜਾਬ congress ਦੇ ਕਈ ਕੱਦਾਵਰ ਆਗੂ ਉਹਨਾਂ ਦਿਨਾਂ 'ਚ ਪਾਰਲੀਮੈਂਟ ਸੈਸ਼ਨ ਦੇਖਣ ਤਾਂ ਜਾ ਹੀ ਰਹੇ ਆ, ਪਰ ਉੱਥੇ ਮੁਲਾਕਾਤਾਂ ਵੀ ਕਰਨਗੇ, ਆਪਣੇ ਆਪਣੇ ਰਾਏ ਵੀ ਦੇਣਗੇ।
ਹੂੰ ਜੀ
ਸੋ ਇੱਕ ਐਕਸਰਸਾਈਜ਼ ਮੰਥਨ ਲਾਜ਼ਮੀ ਇਹ ਕਿਹਾ ਜਾ ਸਕਦਾ ਕਿ congress ਚੁੱਪ ਕਰਕੇ ਨਹੀਂ ਬੈਠੀ, ਮੰਥਨ ਕਰ ਰਹੀ ਹੈ ਕਿ ਕਿਵੇਂ congress ਸੁਧਾਰ ਕੀਤਾ ਜਾ ਸਕਦਾ ਹੈ, ਕਿਹੜੀ ਲੀਡਰਸ਼ਿਪ ਅੱਗੇ ਆ ਸਕਦੀ ਹੈ, ਕਿਹੜੀ ਨਹੀਂ ਆ ਸਕਦੀ, ਕਿਹੜੇ ਨੁਕਸ ਹੈ।
ਹੂੰ
ਸੋ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ congress ਇੱਕ ਵੱਡਾ ਉਪਰਾਲਾ ਜਾਂ ਹੰਭਲਾ ਮਾਰ ਰਹੀ ਹੈ ਕਿ ਆ ਰਹੀਆਂ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਪਹਿਲਾਂ ਕਿਵੇਂ ਇੱਕ ਮਜ਼ਬੂਤ ਜਿਹੜੀ ਲੀਡਰਸ਼ਿਪ ਇਕੱਠੇ ਹੋ ਕੇ ਜਿਹੜਾ ਤੁਰਨ ਦਾ ਇੱਕ ਸੁਨੇਹਾ ਦਿੱਤਾ ਜਾ ਸਕਦਾ ਹੈ।
ਬਿਲਕੁਲ
ਜੀ
ਜੀ ਬਿਲਕੁਲ। ਅੱਗੇ ਗੱਲ ਹੈ ਜਿਹੜੀ ਉਹ ਅਕਾਲੀ ਆਗੂ ਕੰਚਨਪ੍ਰੀਤ ਕੌਰ ਦੀ ਕਰਾਂਗੇ। ਆਪਾਂ ਜਾਣਦੇ ਹਾਂ ਕਿ akalidal ਦੇ ਜਿਹੜੇ ਉਮੀਦਵਾਰ ਉੱਥੋਂ ਲੜੇ, ਉਹਨਾਂ ਦੀ ਬੇਟੀ ਹੈ ਕੰਚਨ, ਤਾਂ ਉਹਨਾਂ ਦੇ ਉੱਪਰ ਪਰਚੇ ਦਰਜ ਕੀਤੇ ਗਏ, ਉਹ ਪੇਸ਼ ਵੀ ਹੋਏ, ਪਰ ਉਹਨਾਂ ਦੀ ਉਸ ਦੌਰਾਨ ਗ੍ਰਿਫਤਾਰੀ ਹੋਈ। ਉਸ ਗ੍ਰਿਫਤਾਰੀ ਨੂੰ ਲੈ ਕੇ ਜਿੱਥੇ aamadmiparty ਦੀ ਸਰਕਾਰ ਦੇ ਵੱਖ-ਵੱਖ ਲੀਡਰ ਇਹ ਕਹਿ ਰਹੇ ਨੇ ਕਿ ਉਹਨਾਂ ਦੇ ਜਿਹੜੇ ਪਤੀ ਨੇ ਉਹ ਗਲਤ ਕੰਮਾਂ ਦੇ ਵਿੱਚ ਇਨਵੋਲਵ ਨੇ, ਇਸ ਲਈ ਪੁੱਛਗਿੱਛ ਲਈ ਕੀਤੀ ਗਈ ਹੈ। ਦੂਜੇ ਪਾਸੇ akalidal ਬੜੇ ਵੱਡੇ ਪੱਧਰ ਤੇ ਇਸ ਦਾ ਵਿਰੋਧ ਕਰ ਰਿਹਾ ਹੈ। ਕਿਵੇਂ ਦੇਖਦੇ ਇਸ ਮਸਲੇ ਨੂੰ ਸਿੱਧੂ ਸਾਹਿਬ?
ਦੇਖੋ, ਕੰਚਨਪ੍ਰੀਤ ਜਿਹੜਾ ਤਰਨਤਾਰਨ ਦੀਆਂ ਚੋਣਾਂ ਨਾਲ ਜੁੜਿਆ ਹੋਇਆ ਸਿੱਧੇ ਤੌਰ ਤੇ ਮਾਮਲਾ ਹੈ। ਪਹਿਲਾਂ ਤਾਂ ਇਹ ਹੈ ਕਿ ਕੇਵਲ ਆਪ ਦੀ ਗੱਲ ਨਹੀਂ, ਚਾਹੇ ਆਪਾਂ congress ਦੀ ਗੱਲ ਕਰ ਲਈਏ ਜਾਂ ਦੂਜਿਆਂ ਧਿਰਾਂ ਦੀ ਗੱਲ ਕਰ ਲਈਏ, akalidal ਦਾ ਜਿਹੜਾ ਉੱਥੇ ਉਭਾਰ ਹੈ ਤਰਨਤਾਰਨ ਦੀ ਚੋਣ 'ਚ, ਉਹਦੇ ਕਈ ਮਾਇਨੇ ਕੱਢੇ ਜਾ ਰਹੇ।
ਹੂੰ
ਜਿੱਦਾਂ ਆਪ ਦੀ ਗੱਲ ਆਪਾਂ ਕੀਤੀ ਹੈ, ਉਹ ਕਹਿੰਦੇ ਜੀ ਗੈਂਗਸਟਰਾਂ ਨੇ ਮਦਦ ਕੀਤੀ ਹੈ, ਇਸ ਕਰਕੇ ਗੱਲ ਹੋਈ ਹੈ।
ਬਿਲਕੁਲ।
ਹੁਣ ਆਪਾਂ ਜਦੋਂ ਗੱਲ ਕਰ ਰਹੇ ਸੀ ਤਾਂ ਇਹ ਨੇ ਇਸ ਮੌਕੇ ਤੇ ਸਾਬਕਾ ਕੈਬਨਿਟ ਮੰਤਰੀ ਕਹਿ ਲਓ, ਕੱਦਾਵਰ ਆਗੂ ਨੇ, ਆਪ ਦੇ ਵਿਧਾਇਕ ਵੀ ਨੇ, ਕੁਲਦੀਪ ਧਾਲੀਵਾਲ, ਬੜੇ ਇੱਕ ਜ਼ਿੰਮੇਵਾਰ ਆਗੂ, ਉਹਨਾਂ ਨੇ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਕਹੀ ਕੰਚਨਪ੍ਰੀਤ ਬਾਰੇ।
ਹੂੰ
ਉਹ ਕਹਿੰਦੇ ਬਹੁਤ ਕੁਝ ਕਿਹਾ ਜਾ ਸਕਦਾ, ਚਲੋ ਕਹਿੰਦੇ ਮਾਮਲਾ ਅਦਾਲਤ 'ਚ ਹੈ, ਪੁਲਿਸ ਦੇ ਪੇਸ਼ੀ ਹੈ, ਇਸ ਕਰਕੇ ਮੈਂ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ। ਪਰ ਉਹਨਾਂ ਨੇ ਕਿਹਾ ਹੈਗਾ ਕਿ ਕੰਚਨਪ੍ਰੀਤ ਜਿਹੜੀ ਹੈਗੀ ਹੈ, ਉਹਦਾ ਜਿਹੜਾ ਪਰਿਵਾਰ ਦੀ ਗੱਲ ਕਰਦੇ ਆ, ਉਹ ਕਹਿੰਦੇ ਉਹਨਾਂ ਦੇ ਕਈ ਤਰ੍ਹਾਂ ਦੇ ਕੇਸ ਹੈ, ਉਹ ਗੈਂਗਸਟਰਾਂ ਨਾਲ ਸੰਬੰਧ ਰੱਖਦੇ ਹੈ, ਕਈ ਫਰੌਤੀਆਂ ਦੇ, ਲੁੱਟਾਂ ਮਾਰਾਂ ਦੇ, ਇੱਦਾਂ ਦੇ ਕਾਫੀ ਕੁਝ ਉਹਨਾਂ ਵੱਲੋਂ ਕਿਹਾ ਗਿਆ।
ਹੂੰ
ਤੇ ਦੂਜੇ ਪਾਸੇ ਜਿਹੜਾ ਸੁਨੇਹਾ ਉਹਨਾਂ ਦੇਣ ਦੀ ਕੋਸ਼ਿਸ਼ ਕੀਤੀ, ਉਹ ਕਿਹਾ ਕਿ akalidal ਜੇ ਚਾਹੇ ਕਿ ਮੁੜ ਕੇ ਪੰਜਾਬ 'ਚ ਗੈਂਗਸਟਰਾਂ ਦੇ ਰਾਹੀਂ ਅਸੀਂ ਸੱਤਾ 'ਚ ਆਵਾਂਗੇ ਤੇ ਸੁਪਨੇ ਪੂਰੇ ਨਹੀਂ ਹੋਣ ਦਿਆਂਗੇ।
ਜੀ
ਇਹਦਾ ਸਵਾਲ ਜਾਂ ਜਵਾਬ ਹੈਗਾ ਜਿਹੜਾ ਕੁਲਦੀਪ ਧਾਲੀਵਾਲ ਹੁਣੀ ਕਹਿ ਰਹੇ ਆ। ਪਰ akalidal ਕੀ ਕਹਿ ਰਿਹਾ? akalidal ਕਹਿ ਰਿਹਾ ਕਿ ਦੇਖੋ, ਇਸ ਤਰੀਕੇ ਨਾਲ ਜੇ ਤੁਸੀਂ ਆਪਣੇ ਵਿਰੋਧੀਆਂ ਦੇ ਪਰਚੇ ਬਣਾਓਗੇ, ਉਹਨਾਂ ਤੇ ਕਾਰਵਾਈ ਕਰੋਗੇ, ਤਾਂ ਇਸ ਤਰ੍ਹਾਂ ਅਸੀਂ ਦਬਣ ਵਾਲੇ ਨਹੀਂ।
ਹੂੰ
akalidal ਨੇ ਵੀ ਆਪਣੇ ਤੌਰ ਤੇ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਆਉਣ ਵਾਲੇ ਦਿਨਾਂ 'ਚ ਵੀ akalidal ਜਿਹੜੀਆਂ ਪੁਲਿਸ ਦੀਆਂ ਜ਼ਿਆਦਤੀਆਂ ਹੈਗੀਆਂ, ਸਰਕਾਰ ਦੀਆਂ ਜ਼ਿਆਦਤੀਆਂ, ਉਹਦੇ ਖਿਲਾਫ ਸੰਘਰਸ਼ ਵਿੱਢੇਗਾ।
ਹੂੰ ਜੀ
ਅੱਜ ਵੀ ਜਦੋਂ ਕੰਚਨਪ੍ਰੀਤ ਦੀ ਪੇਸ਼ੀ ਦੀ ਆਪਾਂ ਗੱਲ ਕੀਤੀ ਹੈ ਤਰਨਤਾਰਨ ਕੰਪਲੈਕਸ ਅਦਾਲਤ ਦੇ ਵਿੱਚ, ਤਾਂ ਉਸ ਵੇਲੇ ਵੀ ਕਾਫੀ ਇੱਕ ਇਕੱਠ ਜਿਹੜਾ ਹੈਗਾ ਅਕਾਲੀ ਵਰਕਰਾਂ ਵੱਲੋਂ ਵੀ ਕੀਤਾ ਗਿਆ ਔਰ ਨਾਅਰੇਬਾਜ਼ੀ ਕੀਤੀ ਗਈ ਸਰਕਾਰ ਦੇ ਖਿਲਾਫ। ਸੋ ਇਸ ਮੁੱਦੇ ਨੂੰ ਲੈ ਕੇ ਸਰਕਾਰ ਤੇ akalidal ਆਹਮਣੋ ਸਾਹਮਣੇ ਖੜੇ ਨਜ਼ਰ ਆ ਰਹੇ ਹੈ। ਜੀ
ਜੀ ਬਿਲਕੁਲ। ਅੱਗੇ ਜ਼ਿਕਰ ਐਸ ਵਾਈ ਐਲ ਦਾ ਕਰ ਲੈਂਦੇ ਹਾਂ। ਸੋ ਸਾਹਿਬ, ਪਿਛਲੇ ਦਿਨਾਂ ਦੇ ਵਿੱਚ ਜਦੋਂ ਤੋਂ ਕੇਂਦਰ ਨੇ ਪੈਰ ਪਿੱਛੇ ਖਿੱਚੇ ਨੇ ਐਸ ਵਾਈ ਐਲ ਦੇ ਮੁੱਦੇ ਤੋਂ, ਤੋਂ ਕਹਿ ਦਿੱਤਾ ਹੈ ਕਿ ਪੰਜਾਬ ਤੇ ਹਰਿਆਣਾ ਬੈਠ ਕੇ ਇਸ ਨੂੰ ਨਿਪਟਾ ਲਓ, ਉਸ ਤੋਂ ਇਸ ਮੁੱਦੇ ਦਾ ਜਿਹੜਾ ਉਹ ਹੋਰ ਐਂਗਲ ਹੋ ਗਿਆ। ਹੁਣ ਬਰਿੰਦਰ ਗੋਇਲ ਨੇ, ਜਿਹੜੇ ਮੰਤਰੀ ਨੇ, ਉਹਨਾਂ ਨੇ ਸਿੱਧੇ ਤੌਰ ਤੇ ਕਹਿ ਦਿੱਤਾ, ਕਹਿੰਦੇ ਪੰਜਾਬ ਨੂੰ ਐਸ ਵਾਈ ਐਲ ਦੀ ਕੋਈ ਜ਼ਰੂਰਤ ਨਹੀਂ ਹੈ, ਇਸ ਲਈ ਅਸੀਂ ਇਸ ਪ੍ਰੋਜੈਕਟ ਦੇ ਨਾਲ ਸਹਿਮਤ ਨਹੀਂ ਹਾਂ। ਹੁਣ ਕਿਵੇਂ ਦੇਖਦੇ ਹੋ, ਕਿਉਂਕਿ ਚੋਣਾਂ ਨੇ ਇਸ ਸਮੇਂ ਹਾਮੀ ਸਭ ਨੇ ਪੰਜਾਬ ਦੇ ਹੱਕ 'ਚ ਹੀ ਭਰਨੀ ਹੈ।
ਬਿਲਕੁਲ ਜੀ ਜੀ ਬਿਲਕੁਲ ਠੀਕ ਤੁਹਾਡੀ ਗੱਲ। ਇਸ ਮੁੱਦੇ ਤੇ ਆਪਾਂ ਜ਼ਿਕਰ ਕਰਦੇ ਹਾਂ। ਦੇਖੋ, ਐਸ ਵਾਈ ਐਲ ਦਾ ਮਾਮਲਾ ਇੰਨਾ ਅਹਿਮ ਹੈ, ਜਿੱਦਾਂ ਤੁਸੀਂ ਵੀ ਕਿਹਾ ਹੀ ਹੈ ਕਿ ਵਿਧਾਨ ਸਭਾ ਦੀਆਂ ਚੋਣਾਂ ਆ ਕੇ ਸਾਹਮਣੇ ਹੈ, ਪਰ ਇਸ ਤੋਂ ਇਲਾਵਾ ਇਹ ਹੈ ਕਿ ਪੰਜਾਬ ਪਹਿਲਾਂ ਹੀ ਲੰਬੇ ਸਮੇਂ ਤੋਂ ਗੱਲ ਕਰ ਰਿਹਾ ਕਿ ਸਾਡੇ ਕੋਲ ਫਾਲਤੂ ਪਾਣੀ ਹੈ ਹੀ ਨਹੀਂ।
ਹੂੰ
ਕੇਂਦਰ ਨੇ ਜਿਹੜਾ ਪੱਤਰ ਪਿਛਲੇ ਦਿਨਾਂ ਜਿਹੜਾ ਕੇਂਦਰੀ ਮੰਤਰਾਲੇ ਵੱਲੋਂ ਆਇਆ ਹਰਿਆਣਾ ਤੇ ਪੰਜਾਬ ਨੂੰ, ਜਿਹਦੇ 'ਚ ਕਿਹਾ ਗਿਆ ਕਿ ਦੋਨੇ ਧਿਰਾਂ ਬੈਠ ਕੇ ਨਾ ਜੀ ਐਸ ਵਾਈ ਐਲ ਦਾ ਕੋਈ ਮੁੱਦੇ ਦਾ ਪਾਣੀਆਂ ਦੀ ਵੰਡ ਦੇ ਬਾਰੇ 'ਚ ਫੈਸਲਾ ਕਰ ਲਓ। ਪਹਿਲਾਂ ਤੇ ਮਾਮਲਾ ਸੁਪਰੀਮ ਕੋਰਟ 'ਚ, ਸੁਪਰੀਮ ਕੋਰਟ ਨੇ ਕਿਹਾ ਕੇਂਦਰ ਨੂੰ ਕਿ ਤੁਸੀਂ ਸਾਲਸ ਬਣੋ, ਮਸਲੇ ਦਾ ਹੱਲ ਕਰੋ। ਹੁਣ ਦਹਾਕਿਆਂ ਬਾਅਦ ਕੇਂਦਰ ਨੇ ਫੇਰ ਇੱਕ ਲੈਟਰ ਜਾਰੀ ਜਾਣੀ। ਦੇਖੋ, ਜਿੱਦਾਂ ਆਪਾਂ ਕਹਿੰਦੇ ਨਾ ਵੀ ਧਰਤੀ ਗੋਲ ਹੈ, ਘੁੰਮ ਘੁਮਾ ਕੇ ਗੱਲ ਉੱਥੇ ਆ ਜਾਂਦੀ ਹੈ।
ਜੀ।
ਦਹਾਕਿਆਂ ਬਾਅਦ ਦਹਾਕਿਆਂ ਬਾਅਦ ਕੀ ਹੋਇਆ? ਦੇਖੋ, ਕੀ ਜਿਹੜੀ ਆਪਾਂ ਕਹੀਏ ਸਿਆਸਤ ਜਾਂ ਲੀਡਰਸ਼ਿਪ ਕਹੀਏ, ਐਸ ਵਾਈ ਐਲ ਦਾ ਮਾਮਲਾ ਜਿਹਦੇ ਚੋਂ ਪੰਜਾਬ ਵਾਲੇ ਕਹਿੰਦੇ ਵੀ ਨਾ ਕੱਢਣ ਨੂੰ ਨਾ ਕੁਝ ਪਾਉਣ ਨੂੰ, ਪਾਣੀ ਹੈ ਨਹੀਂ ਪੰਜਾਬ ਕੋਲੇ ਦੇਣ ਨੂੰ, ਤੇ ਐਸ ਵਾਈ ਐਲ ਦਾ ਕੀ ਮਕਸਦ ਬਣਦਾ? ਪਰ ਇਹਦੇ ਬਾਵਜੂਦ ਲਗਾਤਾਰ ਸੁਪਰੀਮ ਕੋਰਟ 'ਚ ਗਿਆ ਮਾਮਲਾ, ਕੇਂਦਰ ਦੇ ਹਵਾਲੇ ਗਿਆ।
ਹੂੰ
ਦਹਾਕਿਆਂ ਤੋਂ ਘੁੰਮ ਘੁਮਾ ਕੇ ਗੱਲ ਉੱਥੇ ਫੇਰ ਆ ਗਈ ਮੁੜ ਕੇ, ਪੰਜਾਬ ਤੇ ਹਰਿਆਣਾ ਨੇ ਫੈਸਲਾ ਕਰ ਲੈਣਾ। ਕੇਂਦਰ ਵਾਲਿਆਂ ਨੂੰ ਕੋਈ ਪੁੱਛੇ ਵੀ ਭਲੇ ਮਾਨਸੋ, ਜੇ ਪੰਜਾਬ ਤੇ ਹਰਿਆਣਾ ਫੈਸਲਾ ਕਰਨ ਵਾਲੇ ਜੋਗੇ ਹੁੰਦੇ ਤਾਂ ਤੁਹਾਡੇ ਕੋਲੇ ਮਾਮਲਾ ਕਿਉਂ ਜਾਂਦਾ, ਸੁਪਰੀਮ ਕੋਰਟ ਕਿਉਂ ਜਾਂਦਾ?
ਜੀ ਬਿਲਕੁਲ ਹੂੰ
ਇਸੇ ਕਰਕੇ ਕਹਿੰਦਾ ਪੰਜਾਬ ਤਾਂ ਕਹਿੰਦਾ ਸਾਡੇ ਕੋਲੇ ਪਾਣੀ ਹੈ ਨਹੀਂ, ਤੇ ਹਰਿਆਣਾ ਕਹਿੰਦਾ ਕਿ ਸਾਡਾ ਪਾਣੀ ਇਹ ਦਿੰਦੇ ਨਹੀਂ। ਹੁਣ ਇਹਦਾ ਫੈਸਲਾ ਕੌਣ ਕਰੇਗਾ ਤੇ ਕਿਵੇਂ ਹੋਏਗਾ ਫੈਸਲਾ?
ਹੂੰ
ਅੱਜ ਜਦੋਂ ਆਪਾਂ ਗੱਲ ਕਰਦੇ ਹਾਂ, ਪੰਜਾਬ ਦੇ ਜਿਹੜੇ ਮੰਤਰੀ ਹੈ ਗੋਇਲ ਸਾਹਿਬ, ਉਹਨਾਂ ਨੇ ਵੀ ਇਹੀ ਗੱਲ ਬੜੀ ਸਪਸ਼ਟ ਕਹੀ ਹੈ ਕਿ ਐਸ ਵਾਈ ਐਲ ਬਣਾਉਣ ਦਾ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ। ਐਸ ਵਾਈ ਐਲ ਕਾਹਦੇ ਲਈ ਬਣੇਗੀ ਜਦੋਂ ਪੰਜਾਬ ਕੋਲੇ ਪਾਣੀ ਨਹੀਂ? ਕਹਿੰਦੇ ਤੀਹ ਸਾਲ ਚਾਲੀ ਸਾਲ ਪਹਿਲਾਂ ਪਾਣੀਆਂ ਦੀ ਵੰਡ ਹੋਈ, ਉਹ ਤੋਂ ਬਾਅਦ ਹੁਣ ਪਾਣੀ ਕਿੰਨਾ ਦਰਿਆਵਾਂ 'ਚ ਵਗਦਾ ਹੈ, ਕਿੰਨਾ ਨਹੀਂ ਵਗਦਾ। ਹਰਿਆਣਾ ਦਾ ਕਹਿੰਦੇ ਹੁਣ ਵੀ ਆਪਣੇ ਹਿੱਸੇ ਦਾ ਪਾਣੀ ਲਈ ਜਾਂਦਾ ਹੈ। ਜੇ ਪਾਣੀ ਦਰਿਆਵਾਂ 'ਚ ਘਟਿਆ ਤਾਂ ਕਿਹਦਾ ਘਟਿਆ? ਪੰਜਾਬ ਦੇ ਹਿੱਸੇ ਦਾ ਘਟਿਆ। ਉਹ ਕਹਿੰਦੇ ਪਹਿਲਾਂ ਇਹਦਾ ਮੁਲਾਂਕਣ ਹੋਣਾ ਚਾਹੀਦਾ ਇਸ ਗੱਲ ਦਾ ਕਿ ਦਰਿਆਵਾਂ 'ਚ ਪਾਣੀ ਕਿੰਨਾ ਹੈ, ਉਸ ਹਿਸਾਬ ਨਾਲ ਨਵੇਂ ਸਿਰੇ ਤੋਂ ਵੰਡ ਹੋਣੀ ਚਾਹੀਦੀ ਹੈ। ਪਹਿਲੀ ਗੱਲ ਜਿਹੜਾ ਐਸ ਵਾਈ ਐਲ ਦੀ ਲੋੜ ਕੋਈ ਨਹੀਂ। ਦੂਜੀ ਗੱਲ, ਪਾਣੀਆਂ ਦੀ ਵੰਡ ਦੇ ਬਾਰੇ 'ਚ ਪਹਿਲਾਂ ਨਵੇਂ ਸਿਰੇ ਤੋਂ ਮੁਲਾਂਕਣ ਹੋਏ, ਫੇਰ ਦੇਖਿਆ ਜਾਵੇ। ਅਗਲੀ ਗੱਲ ਜਿਹੜੀ ਪੰਜਾਬ ਦੀ ਕੋਈ ਸੁਣਨ ਨੂੰ ਤਿਆਰ ਨਹੀਂ, ਉਹ ਹੈ ਜਮਨਾ ਲਿੰਕ ਨਹਿਰ। ਉਹ ਕਹਿੰਦੇ ਜਿਹੜੀ ਜਮਨਾ ਨਹਿਰ, ਜਮਨਾ ਜਿਹੜਾ ਦਰਿਆ ਹੈਗਾ, ਉਹ ਜਿਹੜਾ ਜੇ ਪੰਜਾਬ ਦੇ ਨਾਲ ਨਾਲ ਹਰਿਆਣੇ ਦੇ ਨਾਲ ਲਿੰਕ ਕਰਕੇ ਉਹਨੂੰ ਉਹਦੇ 'ਚ ਹਰਿਆਣਾ ਨੂੰ ਵੀ ਪਾਣੀ ਆ ਸਕਦਾ, ਪੰਜਾਬ ਨੂੰ ਵੀ ਆ ਸਕਦਾ। ਉਹਦੇ 'ਚ ਕਹਿੰਦੇ ਫਿਰ ਬੈਠ ਕੇ ਕੋਈ ਗੱਲ ਹੋ ਸਕਦੀ ਹੈ। ਜੇ ਪੰਜਾਬ ਨੂੰ ਨਾ ਪਾਣੀ ਚਾਹੀਦਾ ਹੋਵੇ ਤਾਂ ਜਮਨਾ ਦਾ ਪਾਣੀ ਆਪਣੇ ਹਿੱਸੇ ਦਾ ਪੰਜਾਬ ਹਰਿਆਣਾ ਨੂੰ ਦੇਣ ਨੂੰ ਤਿਆਰ ਹੈ। ਹੁਣ ਤਾਂ ਕਹਿੰਦੇ ਦਰਿਆ 'ਚ ਹੀ ਜਾ ਰਿਹਾ ਵੱਡਾ ਹਿੱਸਾ ਪਾਣੀ ਜਿਹੜਾ ਦਰਿਆ ਦਾ ਅੱਗੇ ਸਮੁੰਦਰ ਜਾ ਰਿਹਾ।
ਜੀ ਜੀ ਹੂੰ
ਸੋ ਪੰਜਾਬ ਇਹ ਕਹਿੰਦਾ ਕਿ ਤੁਸੀਂ ਜੇ ਮਸਲੇ ਦਾ ਹੱਲ ਕਰਨਾ ਤਾਂ ਜਮਨਾ ਜਿਹੜਾ ਦਰਿਆ ਹੈ ਉਹਦੇ ਪਾਣੀਆਂ ਦੀ ਵੰਡ ਦੇ ਮਾਮਲੇ ਦੀ ਗੱਲ ਕਰੋ, ਸਾਡੇ ਕੋਲੇ ਪਾਣੀ ਹੈ ਨਹੀਂ ਫਾਲਤੂ ਦੇਣ ਨੂੰ।
ਜੀ ਜੀ ਜੀ
ਬਸ ਸੁਣਾ ਦਿੱਤਾ ਪੰਜਾਬ ਨੇ। ਜੀ
ਜੀ ਸੋ ਸਾਹਿਬ, ਅੱਗੇ ਜ਼ਿਕਰ ਕਰਾਂਗੇ। ਆਪਾਂ ਜਾਣਦੇ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਕੇਂਦਰੀ ਖੇਤੀਬਾੜੀ ਮੰਤਰੀ ਨੇਗੇ ਸ਼ਿਵਰਾਜ ਚੌਹਾਨ, ਉਹ ਦੁਬਾਰਾ ਫੇਰ ਪੰਜਾਬ ਆਏ, ਸਰੋਂ ਦਾ ਸਾਗ ਮੱਕੀ ਦੀ ਰੋਟੀ ਖਾ ਕੇ ਵਾਪਸ ਚਲੇ ਗਏ। ਹਾਲਾਂਕਿ ਉਮੀਦ ਇਸ ਵਾਰ ਵੀ ਸੀ ਵੀ ਸ਼ਾਇਦ ਕੁਝ ਬਣ ਜੇ, ਸ਼ਾਇਦ ਕਹਿੰਦੇ ਕੀ ਪਤਾ ਲੱਗਦਾ bjp ਵਾਲਿਆਂ ਨੇ ਅੰਦਰ ਖਾਤੇ ਨਾ ਬੁਲਾ ਲਿਆ ਹੋਵੇ ਪੰਜਾਬ bjp ਵਾਲਿਆਂ ਨੇ, ਬਈ ਆ ਜਾਓ, ਸਾਨੂੰ ਤਾਨੇ ਮਿਹਣੇ ਨੇ ਜਿਹੜੇ ਉਹ aamadmiparty ਦੀ ਸਰਕਾਰ ਮਾਰ ਰਹੀ ਹੈ ਵਾਰ-ਵਾਰ। ਪਰ ਮੁੱਖ ਮੰਤਰੀ ਸਾਹਿਬ ਇਹ ਤੇ ਵੀ ਤੰਜ ਜੇ ਕੱਸ ਗਏ, ਉਹ ਕਹਿੰਦੇ ਕਿ ਆਏ ਵੀ ਰੋਟੀ ਖਾ ਕੇ ਵੀ ਮੁੜ ਕੇ, ਕਹਿੰਦੇ ਦੇ ਕੇ ਵੀ ਕੁਝ ਨਹੀਂ ਗਏ।
ਜੀ ਬਿਲਕੁਲ, ਕਿਤੇ ਮੈਨੂੰ ਇਹ ਲੱਗਦਾ ਜਿਹੜੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ, ਉਹਨਾਂ ਲੱਗਦਾ ਕਿ ਗੁਰਦਾਸ ਮਾਨ ਦਾ ਗੀਤ ਜ਼ਰੂਰ ਸੁਣ ਲਿਆ ਹੋਣਾ, ਜਿਹੜੇ ਕਹਿੰਦੇ ਕਿ ਮੱਕੀ ਦੀ ਰੋਟੀ ਦੇ ਕਰ ਜਿਹੜਾ ਸਰ੍ਹੋਂ ਦਾ ਸਾਗ ਉਹ ਵੀ ਬੜਾ ਸਵਾਦ ਹੁੰਦਾ ਹੈ।
ਹੂੰ
ਉਸ ਗੀਤ ਨੂੰ ਸੁਣਦੇ ਹੀ ਜਿਹੜਾ ਆ ਕੇ ਜਦੋਂ ਪੰਜਾਬ ਦੇ ਵਿੱਚ ਆਏ, ਔਰ ਪਿੰਡ ਵੀ ਉੱਧਰ ਹੀ ਹੈ ਜਿੱਧਰ ਜਿੱਧਰ ਦੇ ਗੁਰਦਾਸ ਮਾਨ ਹੈਗੇ ਆ, ਤਾਂ ਉਹਨਾਂ ਨੇ ਆ ਕੇ ਜਦੋਂ ਮੰਜੇ ਤੇ ਬੈਠ ਕੇ ਰੋਟੀ ਖਾਧੀ, ਆਪਾਂ ਕੱਲ੍ਹ ਵੀ ਜ਼ਿਕਰ ਕੀਤਾ, ਕਹਿੰਦੇ ਬੜੀ ਸਵਾਦ ਆ ਰੋਟੀ, ਬੜਾ ਸਵਾਦ ਆ ਸਾਗ।
ਜੀ
ਤਾਂ ਮੁੱਖ ਮੰਤਰੀ ਹੁਣ ਕਿਵੇਂ ਚੁੱਪ ਰਹਿ ਸਕਦੇ ਇਸ ਮਾਮਲੇ ਤੇ? ਉਹ ਕਹਿੰਦੇ ਲੱਗਦਾ ਹੈ ਕਿ ਪੰਜਾਬ ਦਾ ਸੈਰ ਸਪਾਟਾ ਭਾਜਪਾ ਵਾਲਿਆਂ ਨੂੰ ਬੜਾ ਚੰਗਾ ਲੱਗਦਾ, ਟੂਰਿਜ਼ਮ ਸੈਂਟਰ ਜਿਹੜਾ ਪੰਜਾਬ ਬਣ ਗਿਆ, ਆਉਂਦੇ ਆ ਸੈਰ ਸਪਾਟਾ ਕਰਦੇ, ਦੇ ਕੇ ਕਹਿੰਦੇ ਕੁਝ ਨਹੀਂ ਜਾਂਦੇ।
ਬਿਲਕੁਲ।
ਹੁਣ ਸਵਾਲ ਆਪਾਂ ਕੱਲ੍ਹ ਵੀ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਗੱਲ ਕਹੀ ਹੈ, ਵਾਜਬ ਗੱਲ ਕੀਤੀ, ਆਪਾਂ ਇੱਕ ਦਿਨ ਪਹਿਲਾਂ ਵੀ ਦਰਸ਼ਕ ਜਾਣਦੇ ਆ, ਗੱਲ ਕਹਿ ਕੇ ਹਟੇ ਆ ਕਿ ਵੀ ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ ਦਾ ਸਵਾਦ ਦਾ ਕੋਈ ਦੋ ਰਾਏ ਨਹੀਂ।
ਹੂੰ
ਪੰਜਾਬੀਆਂ ਨੂੰ ਕੀ ਸਵਾਦ ਹੈ, ਕੀ ਚੰਗਾ ਲੱਗਦਾ, ਪੰਜਾਬ ਦੇ ਸਵਾਦ ਦੀ ਗੱਲ ਵੀ ਸੁਣ ਲਓ। ਜਦ ਤੱਕ ਉਹ ਨਹੀਂ ਸੁਣੋਗੇ ਤਦ ਤੱਕ ਮੱਕੀ ਦੀ ਰੋਟੀ ਤੇ ਸਰ੍ਹੋਂ ਦੇ ਸਾਗ ਦੀ ਪ੍ਰਸ਼ੰਸਾ ਕਰਨ ਨਾਲ ਗੱਲ ਬਣ ਨਹੀਂ ਲੱਗੀ। ਸੋ ਇਸੇ ਮੁੱਦੇ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਤੰਜ਼ ਕੱਸਿਆ ਕਿ ਲੱਗਦਾ ਕਿ ਜਿਹੜੇ ਕੇਂਦਰ ਦੇ ਮੰਤਰੀ ਹੈ, ਭਾਜਪਾ ਦੇ ਆਗੂ ਹੈ, ਉਹ ਟੂਰਿਜ਼ਮ ਸੈਂਟਰ ਦੇ ਤੌਰ ਤੇ ਪੰਜਾਬ ਚ ਆਉਂਦੇ ਤੇ ਗੇੜੇ ਮਾਰ ਕੇ ਚਲੇ ਜਾਂਦੇ ਆ, ਦੇਣ ਲੈਣ ਨੂੰ ਪੰਜਾਬ ਲਈ ਕੁਝ ਵੀ ਨਹੀਂ ਹੈ।
ਹੂੰ
ਜੀ
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ।
ਮਿਹਰਬਾਨੀ, ਤੁਹਾਡਾ ਵੀ ਧੰਨਵਾਦ।
ਜੀ ਸੋ ਬਿਲਕੁਲ ਸਿੱਧੂ ਸਾਹਿਬ ਦੀ ਗੱਲ ਠੀਕ ਹੈ ਕਿ ਕੇਂਦਰ ਵਾਲਿਆਂ ਨੂੰ ਪੰਜਾਬ ਦੀ ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ ਤਾਂ ਜ਼ਰੂਰ ਪਸੰਦ ਆ ਗਿਆ, ਪਰ ਮਸਲਾ ਇੱਥੇ ਹੈ ਵੀ ਪੰਜਾਬ ਦੇ ਲੋਕਾਂ ਨੂੰ ਭਾਜਪਾ ਹੀ ਨੇ ਜਿਹੜੇ ਉਹ ਹਜੇ ਪਸੰਦ ਨਹੀਂ ਆ ਰਹੇ, ਕਿਉਂਕਿ ਭਾਜਪਾ ਨੇ ਕੋਈ ਇਹੋ ਜਿਹਾ ਕੰਮ ਕੀਤਾ ਹੀ ਨਹੀਂ ਕਿ ਪੰਜਾਬ ਦੇ ਲੋਕ ਉਹਨਾਂ ਨੂੰ ਪਸੰਦ ਕਰਨ। ਹਾਲਾਂਕਿ ਚਲੋ ਲੀਡਰਾਂ ਨੂੰ ਪੰਜਾਬ ਦੇ ਜਿਹੜੇ ਭਾਜਪਾ ਦੇ ਨੇ ਉਹਨਾਂ ਨੂੰ ਜ਼ਰੂਰ ਭਾਜਪਾ ਪਸੰਦ ਆ, ਪਰ ਜੇਕਰ ਤੁਸੀਂ ਵਿਚਰ ਕੇ ਦੇਖੋ ਤਾਂ ਹਾਲੇ ਪੰਜਾਬ ਦੇ ਲੋਕ ਨੇ ਜਿਹੜੇ ਭਾਜਪਾ ਨੂੰ ਓਨਾ ਪਸੰਦ ਨਹੀਂ ਕਰ ਰਹੇ। ਸੋ ਜੇ ਤੁਸੀਂ ਵਾਰ-ਵਾਰ ਗੇੜੇ ਮਾਰਨੇ ਨੇ ਤਾਂ ਕੋਸ਼ਿਸ਼ ਕਰੋ ਇਹਨਾਂ ਗੇੜਿਆਂ ਦੇ ਵਿੱਚੋਂ ਕੁਝ ਨਾ ਕੁਝ ਪੰਜਾਬ ਨੂੰ ਜ਼ਰੂਰ ਦੇ ਕੇ ਜਾਓ, ਤਾਂ ਕਿ ਪੰਜਾਬੀ ਵੀ ਇਹ ਕਹਿਣ ਕਿ ਭਾਜਪਾ ਜੇ ਸਾਡੇ ਪੱਖ 'ਚ ਖੜੀ ਹੈ ਤਾਂ ਸ਼ਾਇਦ ਅਸੀਂ ਵੀ ਮਾੜਾ ਮੋਟਾ ਜਿਹੜੀ ਪਸੰਦ ਦੀ ਗੱਲ ਹੈ ਉਹ ਭਾਜਪਾ ਨਾਲ ਕਰ ਲਈਏ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।